ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਸੌਖਾ design ਲੈ ਕੇ ਆਏ ਹਾਂ। ਇਹ ਸਿਰਫ ਦੋ ਦੋ ਕੁੰਡਿਆਂ ਦਾ design ਆ, ਆਪਾਂ ਕਿੰਨੇ ਵੀ ਧਾਗੇ ਲੈ ਸਕਦੇ ਹਾਂ। ਸਿੱਧੀਆਂ ਸਿਲਾਈਆਂ 'ਚ ਇਹ design ਬਣਦਾ। ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੀ ਸਿੱਧੀ ਕੱਢਾਂਗੇ। 6 ਸਿਲਾਈਆਂ 'ਚ ਆਪਾਂ ਇਹ design complete ਕਰ ਦਾਂਗੇ। ਇਹੀ 6 ਸਿਲਾਈਆਂ ਦੁਬਾਰਾ ਦੁਬਾਰਾ ਰਿਪੀਟ ਹੋਈ ਜਾਣਗੀਆਂ। ਪਹਿਲਾਂ ਆਪਾਂ ਕੋਈ ਵੀ ਬਾਰਡਰ ਬਣਾ ਲਿਓ, ਉਸ ਤੋਂ ਬਾਅਦ ਇਹ ਸਿੱਧੀ ਸਿਲਾਈ ਆਪਾਂ ਇਸ ਤਰ੍ਹਾਂ ਸਾਰਾ, ਇਹ ਸਿੱਧੀ ਸਾਈਡ ਆ, ਸਿੱਧੀ ਸਾਈਡ ਤੋਂ ਇਸ ਤਰ੍ਹਾਂ ਆਪਾਂ ਇਹ ਸਿੱਧਾ ਸਿੱਧਾ ਬੁਣਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਤਰ੍ਹਾਂ ਦੇ ਸੋਹਣੇ ਸੋਹਣੇ design ਵੇਖਣ ਲਈ। ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਤੋਂ ਇਸ ਤਰ੍ਹਾਂ ਸਿਲਾਈ ਆਪਣੀ ਸਾਈਡ ਨੂੰ ਕਰਕੇ ਇਹਨੂੰ ਇਸ ਤਰ੍ਹਾਂ ਹੀ ਬੁਣ ਦਾਂਗੇ। ਇਹ ਆਪਣੀ ਦੂਜੀ ਸਿਲਾਈ ਹੋ ਗਈ। 6 ਸਿਲਾਈਆਂ 'ਚ ਇਹ ਆਪਣਾ design complete ਹੋ ਜਾਂਦਾ। ਇਸ ਤਰ੍ਹਾਂ ਨੂੰ ਆਪਾਂ ਇਹ ਸਾਰਾ ਇਸ ਤਰ੍ਹਾਂ ਬੁਣਾਂਗੇ। ਆਲ ਪ੍ਰੋਜੈਕਟ design ਆ, ਕਿਸੇ ਵਿੱਚ ਵੀ ਪਾ ਸਕਦੇ ਆ। ਵਾਈਟ ਕਲਰ 'ਚ ਇਹ ਬਹੁਤ ਹੀ ਪਿਆਰਾ ਬਣ ਕੇ ਆਊਗਾ। ਇਹ design ਹੀ ਬਿਲਕੁਲ ਰੈਡੀਮੇਡ ਦੀ ਤਰ੍ਹਾਂ ਲੱਗੂਗਾ। ਇਸ ਤਰ੍ਹਾਂ ਆਪਾਂ ਇਹਨੂੰ ਸਾਰੇ ਨੂੰ, ਇਹ ਆਪਣੀ ਬੈਕ ਸਾਈਡ ਤੋਂ ਦੂਜੀ ਸਿਲਾਈ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਤੋਂ ਆਪਣੀ ਤੀਜੀ ਸਿਲਾਈ ਆ ਇਹ। ਦੋ ਸਿਲਾਈ, ਇੱਕ ਸਿਲਾਈ ਆਪਾਂ ਸਿੱਧੀ ਉਲਟੀ ਕੱਢਤੀ, ਤੀਜੀ ਸਿਲਾਈ 'ਚ ਆਪਾਂ ਨੇ ਇਹ ਆਪਣੀ ਸਾਈਡ ਮੂੰਹ ਕਰਕੇ ਸਿਲਾਈ ਬੁਣਨੀ ਹੈ। ਇਸ ਤਰ੍ਹਾਂ ਇਹਨੂੰ ਉਲਟਾ ਉਲਟਾ ਬੁਣਨਾ। ਤੀਜੀ ਸਿਲਾਈ ਆਪਾਂ ਸਿੱਧੀ ਸਾਈਡ ਤੋਂ ਇਹਨੂੰ ਇਸ ਤਰ੍ਹਾਂ ਆਪਣੀ ਸਾਈਡ ਹੀ ਸਿਲਾਈ ਦਾ ਮੂੰਹ ਰੱਖ ਕੇ ਬੁਣਾਂਗੇ। ਇਹ ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਹੀ ਕੱਢਾਂਗੇ। ਇਹ ਆਪਣੀ design ਦੀ ਤੀਜੀ ਸਿਲਾਈ ਆ। ਇੱਕ ਇੱਕ ਸਿਲਾਈ ਇਹਦੀ ਵਧੀਆ ਹੋਵੇਗੀ। ਸਿੱਧੇ ਬਸ ਉਲਟੇ ਸਿੱਧੇ ਦਾ design ਆ, ਜ਼ਿਆਦਾ ਔਖਾ ਨਹੀਂ ਹੈਗਾ। ਇਸ ਤਰ੍ਹਾਂ ਹੁਣ ਆਪਾਂ ਇਹਨੂੰ ਕੀ ਕਰਨਾ, ਬੈਕ ਸਾਈਡ ਤੋਂ ਉਸ ਤਰ੍ਹਾਂ ਜਿਵੇਂ ਪਹਿਲਾਂ ਬੁਣੀ ਸੀ ਉਲਟਾ ਹੀ ਬੁਣਨਾ। ਬੈਕ ਸਾਈਡ ਤੋਂ ਇਸ ਤਰ੍ਹਾਂ ਬੁਣਨਾ। ਦੋ ਦੋ ਕੁੰਡਿਆਂ ਦਾ design ਆ। ਜਦੋਂ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਰੱਖਣਾ, ਆਪਣੀ ਹਿਸਾਬ ਨਾਲ ਕੁੰਡੇ ਰੱਖ ਸਕਦੇ ਹਾਂ। ਇਹ design ਨਾਲ ਕੋਈ ਕੁੰਡਿਆਂ ਦਾ ਆਪਾਂ ਨੂੰ ਫਰਕ ਨਹੀਂ ਪੈਂਦਾ। ਦੋ ਦੋ ਨਾਲ ਹਿਸਾਬ ਨਾਲ ਕੁੰਡੇ ਆਪਣੇ ਆਪ ਆ ਜਾਣਗੇ। ਇਸ ਤਰ੍ਹਾਂ ਚਾਰ ਸਿਲਾਈਆਂ ਹੋ ਗਈਆਂ। ਹੁਣ ਆਪਾਂ ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ। ਹੁਣ ਆਪਾਂ ਨੇ ਕੀ ਕਰਨਾ, ਇੱਕ ਕੁੰਡਾ ਬਿਨਾਂ ਬੁਣੇ ਇੱਕ ਸਿੱਧਾ ਬੁਣ ਲਿਆ। ਇੱਕ ਸਿੱਧਾ ਬੁਣ ਕੇ ਹੁਣ ਜਿਹੜੀ ਆਪਣੀ ਇਹ ਸਿਲਾਈ ਆ, ਇਹਨੂੰ ਆਪਾਂ ਕੁੰਡੇ ਨੂੰ ਇੱਥੇ ਪਾਵਾਂਗੇ, ਇਹਦਾ ਦੋ ਦਾ ਇੱਕ ਕਰਦਾ। ਫਿਰ ਉਸ ਤਰ੍ਹਾਂ ਇੱਕ ਸਿੱਧਾ, ਜਿਹੜਾ ਆਪਾਂ ਸਿੱਧੀ ਸਿਲਾਈ ਕੱਢੀ ਸੀ ਸਿੱਧੀ ਸਾਈਡ ਦੀ, ਜਿਹੜੀ ਆਪਣੀ ਇਹਦਾ ਤੋਪਾ ਹੁੰਦਾ, ਇਹ ਤੋਪੇ ਨੂੰ ਇਹ 'ਤੇ ਚੜ੍ਹਾ ਕੇ ਇਹਨੂੰ ਦੋ ਦਾ ਇੱਕ ਕਰਦਾ। ਇੱਕ ਕੁੰਡਾ ਸਿੱਧਾ, ਇਹ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਇਹਦੇ ਕਰਕੇ ਦੋ ਦਾ ਇੱਕ ਕਰਦਾ। ਫਿਰ ਇੱਕ ਸਿਲਾਈ ਇਸ ਤਰ੍ਹਾਂ, ਇੱਕ ਕੁੰਡਾ ਸਿੱਧਾ, ਇਹਨੂੰ ਸਿਲਾਈ ਤੇ ਚੜ੍ਹਾ ਕੇ ਦੋ ਦਾ ਇੱਕ।
ਇਹ ਆਪਣੀ ਡਿਜ਼ਾਈਨ ਦੀ ਪੰਜਵੀਂ ਸਿਲਾਈ ਆ ਗਈ। ਇਹ ਸਿਲਾਈ 'ਚ ਆਪਣਾ ਇਹ ਡਿਜ਼ਾਈਨ ਕੰਪਲੀਟ ਹੋ ਜਾਂਦਾ। ਬੈਕ ਸਾਈਡ ਤੋਂ ਇਸ ਤਰ੍ਹਾਂ ਉਲਟੀ ਕੱਢ ਕੇ ਦੁਬਾਰਾ ਇਹੀ ਸਿਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇਗੀਆਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਇਸ ਕੁੰਡੇ ਨੂੰ ਆਪਾਂ ਦੁਬਾਰਾ ਇੱਥੇ ਚੜ੍ਹਾ ਕੇ ਇਸ ਤਰ੍ਹਾਂ ਫੇਰ ਇੱਕ ਸਿੱਧਾ, ਇਹ ਕੁੰਡੇ ਨੂੰ ਫੇਰ ਇਸ ਤਰ੍ਹਾਂ ਚੜ੍ਹਾ ਕੇ ਦੋ ਦਾ ਇੱਕ, ਫੇਰ ਇੱਕ ਸਿੱਧਾ, ਲਾਸਟ ਵਾਲੇ ਦੋ ਆਪਾਂ ਇਸ ਤਰ੍ਹਾਂ ਹੀ ਸਿੱਧੇ ਬਣਾ ਲਾਂਗੇ। ਹੁਣ ਆਪਾਂ ਬੈਕ ਸਾਈਡ ਛੇਵੀਂ ਸਿਲਾਈ, ਲਾਸਟ ਸਿਲਾਈ, ਇਹਨੂੰ ਇਸ ਤਰ੍ਹਾਂ ਉਲਟਾ ਕਰਕੇ ਹੀ ਬੁਣਾਂਗੇ। ਇਹ ਆਪਣੀ ਇਸ ਤਰ੍ਹਾਂ ਲੰਘ ਜੂਗੀ। ਆਲ ਪ੍ਰੋਜੈਕਟ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ। ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਕੈਪ ਬਣਾਉਣਾ ਸਿਖਾਵਾਂਗੇ, ਪੋਨੀ ਵਾਲੀ ਕੈਪ ਕਿਵੇਂ ਬਣਦੀ ਆ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਤਰ੍ਹਾਂ ਦੀਆਂ ਹੋਰ ਤੇ ਸੋਹਣੇ ਸੋਹਣੀਆਂ ਵੀਡੀਓ ਵੇਖਣ ਲਈ। ਜਿਹੜਾ ਆਪਣਾ ਡਿਜ਼ਾਈਨ ਹੈ ਇਹ ਇਸ ਤਰ੍ਹਾਂ ਬਣ ਕੇ ਆ ਜਾਊਗਾ। ਬਹੁਤ ਹੀ ਪਿਆਰਾ ਤੇ ਬਿਲਕੁਲ ਸੌਖਾ ਡਿਜ਼ਾਈਨ ਆ, ਰੈਡੀਮੇਡ ਡਿਜ਼ਾਈਨ ਵਾਂਗੂ ਬਣ ਕੇ ਆਉਂਦਾ ਇਹ। ਆਲ ਪ੍ਰੋਜੈਕਟ ਡਿਜ਼ਾਈਨ ਆ ਤੇ ਕਿਸੇ ਵੀ ਕਲਰ 'ਚ ਪਾ ਸਕਦੇ ਆ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। Thank you ਜੀ।